ਦੋਸਤੋ, ਆਹ ਹੁੰਦੀ ਹੈ ਅਸਲੀ ਗਾਇਕੀ, ਆਹ ਹੁੰਦਾ ਅਸਲੀ ਹੁਨਰ। ਇਸ ਭੈਣ ਦੀ ਆਵਾਜ਼ ਇੰਨੀ ਜ਼ਿਆਦਾ ਸੋਹਣੀ ਹੈ ਕਿ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਨਾਲ ਵੀਰ ਬੈਠੇ ਨੇ, ਹਾਰਮੋਨੀਅਮ ਇੱਕ ਵੀਰ ਵਜਾ ਰਿਹਾ, ਇਹਨਾਂ ਦਾ ਗਾਇਕੀ 'ਚ ਸਾਥ ਦੇ ਰਿਹਾ। ਸੋ ਇਹ ਪੂਰੀ ਟੀਮ ਹੈ, ਇਹਨਾਂ ਦਾ ਸਾਥ ਦਿਓ। ਦੇਖੋ, ਸਾਥ ਹਨਾ ਜ਼ਰੂਰੀ ਨਹੀਂ ਕਿ ਸਾਥ ਇਕੱਲਾ ਪੈਸੇ ਦਾ ਹੁੰਦਾ ਹੈ। ਸਾਥ ਆਪਾਂ ਇਹਨਾਂ ਨੂੰ ਲਾਈਕ ਕਰਕੇ, ਕਮੈਂਟ ਕਰਕੇ, ਇਹਨਾਂ ਦੀ ਵੀਡੀਓ ਸ਼ੇਅਰ ਕਰਕੇ ਵੀ ਆਪਾਂ ਇਹਨਾਂ ਦਾ ਸਾਥ ਦੇ ਸਕਦੇ ਹਾਂ। ਤੁਹਾਡਾ ਕੀਤਾ ਸ਼ੇਅਰ ਇਹਨਾਂ ਦੀ ਜ਼ਿੰਦਗੀ ਬਦਲ ਸਕਦਾ ਹੈ। ਸੋ ਜੇਕਰ ਤੁਹਾਨੂੰ ਇਸ ਭੈਣ ਦੀ ਆਵਾਜ਼ ਪਸੰਦ ਆਵੇ ਤਾਂ ਵੀਡੀਓ ਸ਼ੇਅਰ, ਲਾਈਕ, ਕਮੈਂਟ ਕਰ ਦਿਓ, ਨਹੀਂ ਤਾਂ ਬੇਸ਼ੱਕ ਨਾ ਕਰਿਓ, ਕੋਈ ਧੱਕਾ ਨਹੀਂ। ਦੇਖੋ ਤੁਸੀਂ ਇਹ ਪੂਰੀ ਵੀਡੀਓ, ਵੱਧ ਤੋਂ ਵੱਧ ਸਪੋਰਟ ਕਰਿਓ।
ਸੱਜਣਾ ਵੇ, ਤੇਰੇ ਸ਼ਹਿਰ ਵਾਲੀ ਸਾਨੂੰ ਕਿੰਨੀ ਚੰਗੀ ਲੱਗਦੀ ਦੁਪਹਿਰ, ਭਾਵੇਂ ਸਾਡੇ ਸੜ ਗਏ ਨੇ ਪੈਰ। ਓ ਸੱਜਣਾ ਵੇ ਸੱਜਣਾ, ਹਾਏ ਵੇ ਸੱਜਣਾ, ਹਾਏ ਵੇ ਸੱਜਣਾ, ਹਾਏ ਵੇ ਸੱਜਣਾ। ਮਾਂ ਨੇ ਵੀ ਰੋਕਿਆ ਸੀ, ਬਾਪੂ ਨੇ ਵੀ ਰੋਕਿਆ ਸੀ। ਮਾਂ ਨੇ ਵੀ ਰੋਕਿਆ ਸੀ, ਬਾਪੂ ਨੇ ਵੀ ਰੋਕਿਆ ਸੀ, ਓਏ ਨਾ ਜਾਈਂ ਸੱਜਣਾ ਦੇ ਸ਼ਹਿਰ, ਓਏ ਨਾ ਜਾਈਂ ਸੱਜਣਾ ਦੇ ਸ਼ਹਿਰ। ਫਿਰ ਵੀ ਪਤਾ ਨੀ ਕਾਹਤੋਂ ਮੋਹ ਜਿਹਾ ਆਈ ਜਾਂਦਾ, ਫਿਰ ਵੀ ਪਤਾ ਨੀ ਕਾਹਤੋਂ ਮੋਹ ਜਿਹਾ ਆਈ ਜਾਂਦਾ। ਹੋਵੇ ਸਾਡੇ ਸੱਜਣਾ ਦੀ ਖੈਰ, ਹੋਵੇ ਸਾਡੇ ਸੱਜਣਾ ਦੀ ਖੈਰ। ਓ ਸੱਜਣਾ ਹਾਏ ਵੇ ਸੱਜਣਾ, ਹਾਏ ਵੇ ਸੱਜਣਾ, ਹਾਏ ਵੇ ਸੱਜਣਾ, ਹਾਏ ਵੇ ਸੱਜਣਾ।
ਤੇਰੇ ਤੇਰੇ ਪਿੰਡ ਤੇਰੇ ਪਿੰਡ ਆਉਣੇ ਅਸੀਂ ਨਿੱਤ ਦਾ ਪਿਆਰ ਆਵੇ।